ਮੇਰਾ ਨਾਮ ਕਵਲਜੀਤ ਕੌਰ ਭਾਜੀ। ਮੇਰੇ ਘਰ 'ਚ ਚੋਰੀ ਹੋਈ, ਮੇਰੇ ਬ੍ਰਦਰ ਦੇ ਘਰ। ਮੈਂ ਆਪਣੇ ਸਹੁਰੇ ਪਰਿਵਾਰ ਰਹਿੰਦੀ ਸੀ, ਉੱਥੋਂ ਮੈਂ ਆਪਣੇ ਪੇਕਿਆਂ ਦੇ ਘਰੇ ਆ ਕੇ ਰਹਿ ਰਹੀ ਸੀ। ਇੱਥੇ ਮੇਰਾ ਬ੍ਰਦਰ ਦੇ ਘਰ ਚੋਰੀ ਹੋ ਗਈ ਹੈ। ਮੇਰਾ ਬ੍ਰਦਰ ਮਿਹਨਤ ਮਜ਼ਦੂਰੀ ਕਰਦਾ ਸੀ, ਕੰਪਨੀ 'ਚ ਰਹਿੰਦਾ ਸੀ। ਇੱਥੋਂ ਮਤਲਬ ਚੋਰੀ ਕਾਫੀ 2-2.5 ਲੱਖ ਰੁਪਏ ਦੀ ਚੋਰੀ ਹੋਈ ਆ। ਅਸੀਂ ਘੁੰਮਣ ਫਿਰਨ ਗਏ ਹੋਏ ਸੀ। ਸਾਡੇ ਭੂਆ ਜੀ ਦੇ ਲੜਕੇ ਨੇ ਸਾਨੂੰ ਦੱਸਿਆ ਮਗਰੋਂ ਕਿ 27 ਤਰੀਕ ਨੂੰ, 24 ਤਰੀਕ ਨੂੰ ਅਸੀਂ ਗਏ ਆ, 27 ਤਰੀਕ ਨੂੰ ਸਾਨੂੰ ਪਿੱਛੇ ਕਾਲ ਕਰਕੇ ਦੱਸਿਆ ਸਾਨੂੰ ਕਿ ਤੁਹਾਡੇ ਘਰੇ ਚੋਰੀ ਹੋ ਗਈ ਹੈ, ਤਾਲੇ ਟੁੱਟੇ ਆ।
ਉਹ ਤੁਹਾਨੂੰ ਕਿਸੇ ਤੇ ਸ਼ੱਕ ਹੈਗਾ?
ਨਹੀਂ ਸਰ, ਹੋਰ ਮੇਰੇ ਚਾਚੇ ਸਹੁਰੇ ਤੇ ਮੈਨੂੰ ਸ਼ੱਕ ਆ। ਮੇਰਾ ਚਾਚਾ ਸਹੁਰੇ ਨੇ ਕਾਫੀ ਵਾਰ ਮੈਨੂੰ ਧਮਕੀਆਂ ਦਿੱਤੀਆਂ। ਮੈਨੂੰ ਵੈਸੇ ਸਹੁਰੇ ਤੋਂ ਮੈਨੂੰ ਵੈਸੇ ਵੀ ਖਤਰਾ ਵਾ। ਮੇਰਾ ਘਰ ਬਰਬਾਦ ਕੀਤਾ, ਮੇਰੇ ਘਰ ਵਾਲੇ ਨੇ ਵੈਸੇ ਵੀ ਉਹਨੇ ਮਰਵਾ ਦਿੱਤਾ ਸੀ ਉਹਨੇ ਚਾਚੇ ਸਹੁਰੇ ਨੇ। ਉਹ ਤੋਂ ਡਰਦੀ ਮੈਂ ਆਪਣੇ ਪੇਕੇ ਪਰਿਵਾਰ ਚ ਆ ਗਈ ਹਾਂ। ਇਸ ਲਈ ਮੈਨੂੰ ਉਹਦੇ ਤੋਂ ਖਤਰਾ ਵਾ, ਮੈਨੂੰ ਉਹਦੇ ਤੇ ਡਾਊਟ ਆ।
ਕੀ ਮੰਗ ਰਹੇ ਹੋ ਜੀ?
ਸਾਡੀ ਮੰਗ ਇਹੀ ਕਿ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੀ ਸੁਣਾਈ।
ਜੀ ਨਾ?
ਬਿਕਰਮਜੀਤ ਸਿੰਘ ਯਾਨੀ ਮੇਰਾ ਨਾਮ ਜੀ ਸਰ।
ਕੀ ਗੱਲ ਹੋਈ?
ਤੇ ਗੱਲ ਇਹ 24 ਤਰੀਕ ਤੋਂ ਅਸੀਂ ਗਏ ਹਾਂ ਕਸ਼ਮੀਰ ਘੁੰਮਣ ਬੱਚਿਆਂ ਨੂੰ ਲੈ ਕੇ, ਤੇ ਸਰ ਮੇਰੇ ਘਰੇ ਚੋਰੀ ਹੋ ਗਈ ਹੈ ਘੱਟੋ। ਹਾਂਜੀ, ਮੈਂ ਕੰਪਨੀ ਦੇ ਵਿੱਚ ਕੰਮ ਕਰਦਾ ਹਾਂ ਤੇ 2-2.5 ਲੱਖ ਦਾ ਅਮਾਉਂਟ ਆ ਜਿਹੜਾ ਮਤਲਬ ਵੀ ਚੋਰੀ ਹੋਇਆ ਆ। ਮੈਂ ਬੜੀ ਮਿਹਨਤ ਨਾਲ ਭਾਈ ਕੰਮ ਕਰਦਾ ਕੰਪਨੀ ਦੇ ਵਿੱਚ।
ਕਿਹੜੀ ਕਿਹੜੀ ਚੀਜ਼ ਚੋਰੀ ਹੋਈ?
ਭਾਈ ਇਹ ਹੈਗਾ ਆ, ਏਸੀ ਹੈ, LCD ਹੈ, ਕੋਈ ਸੋਨਾ ਹੈ, ਕੈਮਰੇ ਆ ਨਾਲ ਲੈ ਗਏ, ਕੈਸ਼ ਆ ਭਾਈ। ਹਾਂਜੀ, ਤੇ 27 ਤਰੀਕ ਨੂੰ ਭਾਈ ਮੇਰਾ ਕਜ਼ਨ ਆ, ਭੂਆ ਦਾ ਲੜਕਾ, ਉਹਨੇ ਸਾਨੂੰ ਫੋਨ ਕਰਕੇ ਦੱਸਿਆ। ਉਹ ਘਰ ਵਿੱਚ ਫੇਰਾ ਫੂਰਾ ਮਾਰਨ ਆਉਂਦਾ ਸੀ, ਜਦ ਨੇ ਆ ਕੇ ਦੇਖਿਆ ਤੇ ਤਾਲੇ ਤੁਲੇ ਟੁੱਟੇ ਸੀ ਸਰ।
ਇਹਦੀ ਕੰਪਲੇਂਟ ਹੋਈ ਥਾਣੇ?
ਹਾਂਜੀ, ਹੋਈ, ਪਰ ਕੋਈ ਕਾਰਵਾਈ ਨਹੀਂ ਕੀਤੀ ਗਈ। ਮੈਂ ਹੱਥ ਜੋੜ ਕੇ, ਹੱਥ ਬੰਨ੍ਹ ਕੇ ਬੇਨਤੀ ਹੈ ਭਾਈ ਪ੍ਰਸ਼ਾਸਨ ਨੂੰ ਕਿ ਇਹਦੇ ਵਿੱਚ ਕੋਈ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਜੀ ਸਰ, ਅੱਜ ਸ਼ਿਕਾਇਤ ਕਰਕੇ ਗਏ ਨੇ ਚੋਰੀ ਦੀ, ਕੀ ਕਰੋ?
ਇਹ ਕਵਲਜੀਤ ਕੌਰ ਹੈ ਜੀ, ਉਹ ਵਾਈਫ ਆਫ ਗੁਰਜੀਤ ਸਿੰਘ। ਤੇ ਇਹਨਾਂ ਤਲਾਹ ਸਾਨੂੰ ਹੁਣੇ ਦੱਸੀ ਵੀ ਕੋਈ ਬਾਹਰ ਗਏ ਸੀ ਤੇ ਚੋਰੀ ਹੋਈ ਆ। ਆਪਾਂ ਵੈਰੀਫਾਈ ਕਰਦੇ ਆ, ਹੁਣੇ ਕਰਕੇ ਵੈਰੀਫਾਈ ਜੋ ਵੀ ਕਾਰਵਾਈ ਬਣਦੀ ਕਰਾਂਗੇ।
ਇੱਕ ਅੱਗੇ ਕਿੱਥੇ ਸੀ, ਘੁੰਮਣ ਗਏ ਸੀ ਕਿਤੇ?
ਇਹ ਕਹਿੰਦੇ ਘੁੰਮਣ ਗਏ ਆ, ਇਹਨਾਂ ਦੇ ਕਹਿਣ ਮੁਤਾਬਕ ਘੁੰਮਣ ਗਏ ਆ ਤੇ ਮਗਰੋਂ ਚੋਰੀ ਹੋਈ। ਉਹ ਵੈਰੀਫਾਈ ਕਰਦੇ ਆ ਜੀ ਕੀ ਹੋਇਆ ਵਾ, ਜੋ ਵੀ ਹੋਇਆ ਕਾਨੂੰਨੀ ਕਾਰਵਾਈ ਕਰਦੇ।
ਜਦੋਂ ਫੜੇ ਜਾਣਗੇ ਤਾਂ ਉੱਥੇ?
ਹਾਂਜੀ ਹਾਂਜੀ ਹਾਂਜੀ।
ਮੇਰਾ ਨਾਮ ਕਵਲਜੀਤ ਕੌਰ ਭਾਜੀ। ਮੇਰੇ ਘਰ 'ਚ ਚੋਰੀ ਹੋਈ, ਮੇਰੇ ਬ੍ਰਦਰ ਦੇ ਘਰ। ਮੈਂ ਆਪਣੇ ਸਹੁਰੇ ਪਰਿਵਾਰ ਰਹਿੰਦੀ ਸੀ, ਉੱਥੋਂ ਮੈਂ ਆਪਣੇ ਪੇਕਿਆਂ ਦੇ ਘਰੇ ਆ ਕੇ ਰਹਿ ਰਹੀ ਸੀ। ਇੱਥੇ ਮੇਰਾ ਬ੍ਰਦਰ ਦੇ ਘਰ ਚੋਰੀ ਹੋ ਗਈ ਹੈ। ਮੇਰਾ ਬ੍ਰਦਰ ਮਿਹਨਤ ਮਜ਼ਦੂਰੀ ਕਰਦਾ ਸੀ, ਕੰਪਨੀ 'ਚ ਰਹਿੰਦਾ ਸੀ। ਇੱਥੋਂ ਮਤਲਬ ਚੋਰੀ ਕਾਫੀ 2-2.5 ਲੱਖ ਰੁਪਏ ਦੀ ਚੋਰੀ ਹੋਈ ਆ। ਅਸੀਂ ਘੁੰਮਣ ਫਿਰਨ ਗਏ ਹੋਏ ਸੀ। ਸਾਡੇ ਭੂਆ ਜੀ ਦੇ ਲੜਕੇ ਨੇ ਸਾਨੂੰ ਦੱਸਿਆ ਮਗਰੋਂ ਕਿ 27 ਤਰੀਕ ਨੂੰ, 24 ਤਰੀਕ ਨੂੰ ਅਸੀਂ ਗਏ ਆ, 27 ਤਰੀਕ ਨੂੰ ਸਾਨੂੰ ਪਿੱਛੇ ਕਾਲ ਕਰਕੇ ਦੱਸਿਆ ਸਾਨੂੰ ਕਿ ਤੁਹਾਡੇ ਘਰੇ ਚੋਰੀ ਹੋ ਗਈ ਹੈ, ਤਾਲੇ ਟੁੱਟੇ ਆ।
ਉਹ ਤੁਹਾਨੂੰ ਕਿਸੇ ਤੇ ਸ਼ੱਕ ਹੈਗਾ?
ਨਹੀਂ ਸਰ, ਹੋਰ ਮੇਰੇ ਚਾਚੇ ਸਹੁਰੇ ਤੇ ਮੈਨੂੰ ਸ਼ੱਕ ਆ। ਮੇਰਾ ਚਾਚਾ ਸਹੁਰੇ ਨੇ ਕਾਫੀ ਵਾਰ ਮੈਨੂੰ ਧਮਕੀਆਂ ਦਿੱਤੀਆਂ। ਮੈਨੂੰ ਵੈਸੇ ਸਹੁਰੇ ਤੋਂ ਮੈਨੂੰ ਵੈਸੇ ਵੀ ਖਤਰਾ ਵਾ। ਮੇਰਾ ਘਰ ਬਰਬਾਦ ਕੀਤਾ, ਮੇਰੇ ਘਰ ਵਾਲੇ ਨੇ ਵੈਸੇ ਵੀ ਉਹਨੇ ਮਰਵਾ ਦਿੱਤਾ ਸੀ ਉਹਨੇ ਚਾਚੇ ਸਹੁਰੇ ਨੇ। ਉਹ ਤੋਂ ਡਰਦੀ ਮੈਂ ਆਪਣੇ ਪੇਕੇ ਪਰਿਵਾਰ ਚ ਆ ਗਈ ਹਾਂ। ਇਸ ਲਈ ਮੈਨੂੰ ਉਹਦੇ ਤੋਂ ਖਤਰਾ ਵਾ, ਮੈਨੂੰ ਉਹਦੇ ਤੇ ਡਾਊਟ ਆ।
ਕੀ ਮੰਗ ਰਹੇ ਹੋ ਜੀ?
ਸਾਡੀ ਮੰਗ ਇਹੀ ਕਿ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੀ ਸੁਣਾਈ।